Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ ਸ਼ਿਕਾਇਤਾਂ ਤੋਂ ਮੁਕਤੀ ਪਾਉਣ ਦਾ ਸਰਲ ਤਰੀਕਾ। ਸਾਡੇ ਵਿੱਚੋਂ ਬਹੁਤੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਜਦੋਂ ਵੀ ਅਸੀਂ ਕਿਸੇ ਤੋਂ ਕੋਈ ਗੱਲ ਮਨਵਾਉਣੀ ਚਾਹੁੰਦੇ ਹਾਂ ਤਾਂ ਅਸੀਂ ਬਹੁਤ ਬੋਲਦੇ ਹਾਂ, ਪਰ ਇਸ ਦੀ ਜਗ੍ਹਾ ਸਾਨੂੰ ਸਾਹਮਣੇ ਵਾਲੇ ਨੂੰ ਜ਼ਿਆਦਾ ਬੋਲਣ ਦਾ ਮੌਕਾ ਦੇਣਾ ਚਾਹੀਦਾ ਹੈ। ਉਹਨਾਂ ਨੂੰ ਆਪਣੇ ਬਿਜ਼ਨਸ ਜਾਂ ਆਪਣੀਆਂ ਸਮੱਸਿਆਵਾਂ ਬਾਰੇ ਤੁਹਾਡੇ ਨਾਲੋਂ ਜ਼ਿਆਦਾ ਪਤਾ ਹੈ। ਇਸ ਲਈ ਸਾਨੂੰ ਤਾਂ ਬਸ ਸਵਾਲ ਪੁੱਛਦੇ ਰਹਿਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਸਪਸ਼ਟ ਜਵਾਬ ਦੇਣ ਦਿਓ। ਜੇਕਰ ਤੁਸੀਂ ਸਾਹਮਣੇ ਵਾਲੇ ਨਾਲ ਸਹਿਮਤ ਨਹੀਂ ਹੁੰਦੇ ਤਾਂ ਤੁਹਾਡਾ ਮਨ ਕਰਦਾ ਹੈ ਕਿ ਉਸ ਦੀ ਗੱਲ ਨੂੰ ਵਿੱਚ ਹੀ ਕੱਟ ਦਿਓ, ਪਰ ਅਜਿਹਾ ਕਰਨਾ ਠੀਕ ਨਹੀਂ। ਇਹ ਬਹੁਤ ਖਤਰਨਾਕ ਆਦਤ ਹੈ। ਉਸ ਦੇ ਦਿਮਾਗ ਵਿੱਚ ਬਹੁਤ ਸਾਰੇ ਵਿਚਾਰ ਇੱਕੋ ਸਮੇਂ ਘੁੰਮ ਰਹੇ ਹੁੰਦੇ ਹਨ, ਇਸ ਲਈ ਉਹ ਉਸ ਸਮੇਂ ਤੁਹਾਡੀ ਗੱਲ ਵੱਲ ਧਿਆਨ ਨਹੀਂ ਦੇਣਗੇ। ਇਸ ਲਈ ਇਸੇ ਵਿੱਚ ਭਲਾਈ ਹੈ ਕਿ ਤੁਸੀਂ ਸਾਹਮਣੇ ਵਾਲੇ ਦੀ ਗੱਲ ਠਰਮੇ ਨਾਲ ਸੁਣੋ, ਉਹਨਾਂ ਨੂੰ ਆਪਣੇ ਵਿਚਾਰਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਕਰਨ ਲਈ ਉਤਸ਼ਾਹਿਤ ਕਰੋ। ਇਹ ਤਰੀਕਾ ਬਿਜ਼ਨਸ ਵਿੱਚ ਵੀ ਬਹੁਤ ਕਾਰਗਰ ਸਿੱਧ ਹੁੰਦਾ ਹੈ। ਇਸ ਦੀ ਇੱਕ ਉਦਾਹਰਨ ਹੈ ਉਸ ਸੇਲਜ਼ਮੈਨ ਦੀ ਕਹਾਣੀ ਜਿਸ ਨੂੰ ਮਜਬੂਰੀ ਵਸ ਸ਼ਾਂਤ ਰਹਿਣਾ ਪੈਂਦਾ ਹੈ। ਅਮਰੀਕਾ ਦੇ ਇੱਕ ਬਹੁਤ ਵੱਡੇ ਆਟੋਮੋਬਾਈਲ ਨਿਰਮਾਤਾ ਨੂੰ ਪੂਰੇ ਸਾਲ ਲਈ ਅਪਹੋਲਸਟਰੀ ਫੈਬਰਿਕਸ ਦੀ ਜ਼ਰੂਰਤ ਸੀ। ਤਿੰਨ ਬੇਹੱਦ ਮਹੱਤਵਪੂਰਨ ਨਿਰਮਾਤਾਵਾਂ ਨੇ ਆਪਣੇ ਆਪਣੇ ਨਮੂਨੇ ਭੇਜ ਦਿੱਤੇ। ਮੋਟਰ ਕੰਪਨੀ ਦੇ ਐਗਜ਼ੀਕਿਊਟਿਵ ਨੇ ਉਹਨਾਂ ਦੀ ਪੂਰੀ ਜਾਂਚ ਪੜਤਾਲ ਕੀਤੀ। ਫਿਰ ਸਭ ਨਿਰਮਾਤਾਵਾਂ ਨੂੰ ਇੱਕ ਇੱਕ ਨੋਟਿਸ ਭੇਜ ਦਿੱਤਾ ਗਿਆ ਕਿ ਇੱਕ ਨਿਸ਼ਚਿਤ ਦਿਨ ਉਹਨਾਂ ਨੂੰ ਇਹ ਮੌਕਾ ਦਿੱਤਾ ਜਾਵੇਗਾ ਜਦੋਂ ਉਹ ਆਪਣੇ ਕੰਟਰੈਕਟ ਦੇ ਅੰਤਿਮ ਵੇਰਵੇ ਦੇ ਸਕਣਗੇ। ਫਿਰ ਇੱਕ ਨਿਸ਼ਚਿਤ ਦਿਨ ਤਿੰਨੇ ਕੰਪਨੀਆਂ ਦੇ ਨਿਰਮਾਤਾ ਪ੍ਰਤੀਨਿਧੀ ਵਿਸਤਾਰ ਸਹਿਤ ਵੇਰਵੇ ਦੇਣ ਲਈ ਪਹੁੰਚ ਗਏ। ਬਦਕਿਸਮਤੀ ਨਾਲ GVR ਨਾਂ ਦੇ ਪ੍ਰਤੀਨਿਧ ਨੂੰ ਲੈਰਿੰਗਾਈਟਿਸ ਦਾ ਅਜਿਹਾ ਦੌਰਾ ਪਿਆ ਕਿ ਉਸ ਦਾ ਗਲਾ ਅਚਾਨਕ ਖਰਾਬ ਹੋ ਗਿਆ। ਮਿਸਟਰ ਆਰ ਨੇ ਹੀ ਸਾਡੀ ਕਲਾਸ ਦੇ ਸਾਹਮਣੇ ਇਹ ਪ੍ਰਸੰਗ ਇਸ ਤਰ੍ਹਾਂ ਸੁਣਾਇਆ, ਜਦੋਂ ਉਸ ਕਾਨਫਰੰਸ ਵਿੱਚ ਐਗਜ਼ੀਕਿਊਟਿਵ ਦੇ ਸਾਹਮਣੇ ਬੋਲਣ ਦੀ ਮੇਰੀ ਵਾਰੀ ਆਈ ਤਾਂ ਮੇਰੇ ਗਲੇ ਵਿੱਚੋਂ ਤਾਂ ਆਵਾਜ਼ ਹੀ ਨਹੀਂ ਨਿਕਲ ਰਹੀ ਸੀ। ਫਿਰ ਮੈਨੂੰ ਇੱਕ ਕਮਰੇ ਵਿੱਚ ਲਿਜਾਇਆ ਗਿਆ ਜਿੱਥੇ textile engineer, purchasing agent, sales director ਅਤੇ ਕੰਪਨੀ ਦੇ ਪ੍ਰੈਜ਼ੀਡੈਂਟ ਸਾਰੇ ਪਹਿਲਾਂ ਤੋਂ ਹੀ ਮੌਜੂਦ ਸਨ। ਮੈਂ ਬੋਲਣਾ ਚਾਹੁੰਦਾ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਕੁਝ ਸ਼ਬਦਾਂ ਤੋਂ ਜ਼ਿਆਦਾ ਬੋਲ ਹੀ ਨਾ ਸਕਿਆ। ਉਹ ਸਾਰੇ ਲੋਕ ਇੱਕ ਗੋਲ ਮੇਜ਼ ਦੇ ਚਾਰੇ ਪਾਸੇ ਬੈਠੇ ਹੋਏ ਸਨ। ਮੈਂ ਇੱਕ ਕਾਗਜ਼ ਤੇ ਲਿਖ ਦਿੱਤਾ, ਮੇਰਾ ਗਲਾ ਬੰਦ ਹੈ, ਮੈਂ ਬਿਲਕੁਲ ਵੀ ਨਹੀਂ ਬੋਲ ਸਕਦਾ। ਉਦੋਂ ਕੰਪਨੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਕਿਹਾ, ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਵੱਲੋਂ ਮੈਂ ਬੋਲਾਂਗਾ। ਫਿਰ ਉਹ ਬੋਲਣ ਲੱਗਾ।
ਉਹਨਾਂ ਨੇ ਮੇਰੇ ਸੈਂਪਲ ਵਿਖਾ ਕੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਗਿਣਾਉਣੀਆਂ ਸ਼ੁਰੂ ਕਰ ਦਿੱਤੀਆਂ। ਮੇਰੇ ਉਤਪਾਦਨਾਂ ਦੀ ਗੁਣਵੱਤਾ ਬਾਰੇ ਇੱਕ ਬਹਿਸ ਸ਼ੁਰੂ ਹੋ ਗਈ। ਹੁਣ ਜਦੋਂ ਪ੍ਰੈਜ਼ੀਡੈਂਟ ਮੇਰੇ ਪੱਖ ਵਿੱਚ ਬੋਲ ਰਹੇ ਸਨ, ਇਸ ਲਈ ਉਹਨਾਂ ਨੇ ਪੂਰੀ ਚਰਚਾ ਵਿੱਚ ਵੀ ਮੇਰੀ ਹੀ ਪ੍ਰਤੀਨਿਧਤਾ ਕੀਤੀ। ਮੇਰੀ ਭੂਮਿਕਾ ਤਾਂ ਬਸ ਕੁਝ ਮੁਸਕਰਾਹਟਾਂ, ਸਿਰ ਹਿਲਾਉਣ ਅਤੇ ਚਿਹਰੇ ਦੇ ਹਾਵ-ਭਾਵਾਂ ਤੱਕ ਹੀ ਸੀਮਿਤ ਹੋ ਗਈ ਸੀ। ਇਸ ਅਨੋਖੀ ਮੀਟਿੰਗ ਨੇ ਮੈਨੂੰ 5 ਲੱਖ ਗਜ ਅਪੋਲਸਟਰੀ ਫੈਬਰਿਕਸ ਦਾ ਆਰਡਰ ਦਵਾ ਦਿੱਤਾ, ਜਿਸ ਦੀ ਕੀਮਤ ਕਰੀਬ 16 ਲੱਖ ਡਾਲਰ ਸੀ। ਇਹ ਮੇਰੀ ਜ਼ਿੰਦਗੀ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਆਰਡਰ ਸੀ। ਜੇਕਰ ਮੇਰਾ ਗਲਾ ਖਰਾਬ ਨਾ ਹੁੰਦਾ ਤਾਂ ਇਹ ਕੰਟਰੈਕਟ ਕਦੇ ਵੀ ਨਾ ਮਿਲਦਾ। ਉਦੋਂ ਮੈਂ ਇਹ ਸਬਕ ਸਿੱਖਿਆ ਕਿ ਕਈ ਵਾਰ ਦੂਜੇ ਆਦਮੀ ਦੇ ਬੋਲਣ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਹੈ। ਕਦੇ-ਕਦੇ ਪਰਿਵਾਰਕ ਮਾਮਲਿਆਂ ਵਿੱਚ ਵੀ ਘੱਟ ਬੋਲਣਾ ਫਾਇਦੇਮੰਦ ਸਾਬਤ ਹੁੰਦਾ ਹੈ। ਬਾਰਬਰਾ ਵਿਲਸਨ ਨੇ ਆਪਣੀ ਬੇਟੀ ਨਾਲ ਮਤਭੇਦ ਵਧਦੇ ਹੀ ਜਾ ਰਹੇ ਸਨ। ਉਹਨਾਂ ਦੀ ਬੇਟੀ ਲਾਰੀ ਪਹਿਲਾਂ ਬਹੁਤ ਸ਼ਾਂਤ ਅਤੇ ਕੋਮਲ ਬੱਚੀ ਸੀ, ਪਰ ਹੁਣ ਉਹ ਬਹੁਤ ਚਿੜਚਿੜੀ ਜਿਹੀ ਹੋ ਗਈ ਸੀ ਅਤੇ ਉਹ ਕਿਸੇ ਨਾਲ ਵੀ ਤਾਲਮੇਲ ਨਹੀਂ ਬਿਠਾ ਸਕਦੀ ਸੀ। ਬਾਰਬਰਾ ਨੇ ਉਸ ਨੂੰ ਝਿੜਕ ਫਟਕਾਰ ਕੇ, ਡਰਾ ਧਮਕਾ ਕੇ ਹਰ ਤਰ੍ਹਾਂ ਸਮਝਾਉਣਾ ਚਾਹਿਆ, ਪਰ ਫਿਰ ਵੀ ਕੋਈ ਫਾਇਦਾ ਨਹੀਂ ਹੋਇਆ। ਮਿਸਿਜ਼ ਵਿਲਸਨ ਨੇ ਸਾਡੀ ਕਲਾਸ ਨੂੰ ਦੱਸਿਆ। ਫਿਰ ਇੱਕ ਦਿਨ ਮੈਂ ਹਾਰ ਮੰਨ ਲਈ। ਉਹ ਆਪਣੀ ਮਨਮਾਨੀ ਕਰਦੀ ਰਹੀ। ਉਹ ਮੈਥੋਂ ਬਿਨਾਂ ਪੁੱਛੇ ਆਪਣੀ ਸਹੇਲੀ ਦੇ ਘਰ ਚਲੀ ਗਈ। ਜਦੋਂ ਉਹ ਵਾਪਸ ਆਈ ਤਾਂ ਮੈਂ ਉਸ ਨੂੰ ਝਿੜਕਣਾ ਚਾਹੁੰਦੀ ਸੀ, ਪਰ ਹੁਣ ਮੇਰੇ ਵਿੱਚ ਝਿੜਕਣ ਦੀ ਵੀ ਤਾਕਤ ਨਹੀਂ ਸੀ ਬਚੀ। ਮੈਂ ਕੇਵਲ ਦੁਖੀ ਹੁੰਦਿਆਂ ਉਸ ਵੱਲ ਵੇਖ ਕੇ ਕਿਹਾ, ਆਖਰ ਕਿਉਂ ਲੌਰੀ, ਕਿਉਂ? ਇਸ ਤੇ ਲੌਰੀ ਨੇ ਵੀ ਮੇਰੀ ਸਥਿਤੀ ਨੂੰ ਸਮਝ ਕੇ ਸ਼ਾਂਤ ਸੁਰ ਵਿੱਚ ਮੈਨੂੰ ਪੁੱਛਿਆ ਕਿ ਵਾਕਈ ਤੁਸੀਂ ਇਹ ਜਾਣਨਾ ਚਾਹੁੰਦੇ ਹੋ? ਮੈਂ ਤੁਰੰਤ ਹੀ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ ਲੌਰੀ ਨੇ ਹੌਲੀ-ਹੌਲੀ ਗੱਲ ਸ਼ੁਰੂ ਕਰਦੇ ਹੋਏ ਦਿਲ ਦਾ ਸਾਰਾ ਗੁਬਾਰ ਕੱਢ ਦਿੱਤਾ। ਸ਼ਾਇਦ ਗਲਤੀ ਮੇਰੀ ਹੀ ਸੀ। ਮੈਂ ਉਸ ਨੂੰ ਕਦੇ ਬੋਲਣ ਦਾ ਮੌਕਾ ਹੀ ਨਹੀਂ ਸੀ ਦਿੱਤਾ, ਬਸ ਵਿੱਚੋਂ ਟੋਕ ਕੇ ਚੁੱਪ ਕਰਵਾ ਦਿੰਦੀ ਸੀ। ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੇਰੀ ਬੇਟੀ ਮੈਥੋਂ ਦੋਸਤਾਨਾ ਵਿਹਾਰ ਚਾਹੁੰਦੀ ਸੀ, ਜਦੋਂ ਕਿ ਮੈਂ ਤਾਂ ਉਸ ਨਾਲ ਝਿੜਕਣ ਵਾਲੀ, ਹੁਕਮ ਚਲਾਉਣ ਵਾਲੀ ਮਾਂ ਵਰਗਾ ਵਿਹਾਰ ਕਰ ਰਹੀ ਸੀ। ਉਹ ਅੱਲ੍ਹੜ ਉਮਰ ਦੇ ਤਣਾਵਾਂ ਵਿੱਚੋਂ ਲੰਘ ਰਹੀ ਸੀ ਅਤੇ ਉਹ ਬੋਲ ਕੇ ਆਪਣਾ ਦਿਲ ਹਲਕਾ ਕਰਨਾ ਚਾਹੁੰਦੀ ਸੀ, ਜਦੋਂ ਕਿ ਮੈਂ ਖੁਦ ਬੋਲਦੀ ਰਹਿੰਦੀ ਸੀ। ਪਰ ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ। ਉਸ ਦਿਨ ਤੋਂ ਬਾਅਦ ਮੈਂ ਉਸ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਦੀ ਹਾਂ। ਹੁਣ ਸਾਡੇ ਸੰਬੰਧ ਵੀ ਮਿਠਾਸ ਭਰੇ ਹੋ ਗਏ ਨੇ ਅਤੇ ਉਹ ਵੀ ਪਿਆਰੀ ਬੱਚੀ ਬਣ ਗਈ ਹੈ। ਨਿਊਯਾਰਕ ਦੇ ਇੱਕ ਅਖਬਾਰ ਵਿੱਚ ਇੱਕ ਇਸ਼ਤਿਹਾਰ ਛਪਿਆ, ਜਿਸ ਵਿੱਚ ਨੌਕਰੀ ਲਈ ਇੱਕ ਯੋਗ ਅਤੇ ਅਨੁਭਵੀ ਉਮੀਦਵਾਰ ਦੀ ਜ਼ਰੂਰਤ ਸੀ। ਚਾਰਲਸ ਟੀ. ਕਿਊਬੇਲਿਸ ਨੇ ਵੀ ਆਪਣੀ ਅਰਜ਼ੀ ਭਿਜਵਾ ਦਿੱਤੀ। ਫਿਰ ਉਸ ਨੂੰ ਇੰਟਰਵਿਊ ਲਈ ਬੁਲਾ ਲਿਆ ਗਿਆ। ਜਾਣ ਤੋਂ ਪਹਿਲਾਂ ਉਸ ਨੇ ਉਸ ਕੰਪਨੀ ਅਤੇ ਉੱਥੋਂ ਦੇ ਮਾਲਕ ਬਾਰੇ ਵਾਲ ਸਟਰੀਟ ਤੋਂ ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਇੰਟਰਵਿਊ ਦੌਰਾਨ ਉਹ ਬੋਲਿਆ, ਮੈਨੂੰ ਤੁਹਾਡੀ ਕੰਪਨੀ ਦਾ ਹਿੱਸਾ ਬਣ ਕੇ ਬਹੁਤ ਮਾਣ ਹੋਵੇਗਾ।
ਕਿਉਂਕਿ ਇਸ ਦਾ ਰਿਕਾਰਡ ਬਹੁਤ ਚੰਗਾ ਹੈ। ਮੇਰੇ ਖਿਆਲ ਵਿੱਚ ਤੁਸੀਂ 28 ਤੋਂ 30 ਸਾਲ ਪਹਿਲਾਂ ਇੱਕ ਡੈਸਕ ਰੂਮ ਅਤੇ ਇੱਕ ਸਟੈਨੋਗ੍ਰਾਫ ਨਾਲ ਬਿਜ਼ਨਸ ਦੀ ਸ਼ੁਰੂਆਤ ਕੀਤੀ ਸੀ। ਕੀ ਮੈਂ ਸਹੀ ਹਾਂ? ਹਰੇਕ ਸਫਲ ਵਿਅਕਤੀ ਚਾਹੁੰਦਾ ਹੈ ਕਿ ਕੋਈ ਉਸ ਦੇ ਸੰਘਰਸ਼ ਦੇ ਦਿਨਾਂ ਬਾਰੇ ਉਸ ਨਾਲ ਗੱਲ ਕਰੇ। ਇਹ ਆਦਮੀ ਵੀ ਇਹੀ ਚਾਹੁੰਦਾ ਸੀ। ਉਹ ਕਾਫੀ ਦੇਰ ਤੱਕ ਆਪਣੀ ਕਹਾਣੀ ਸੁਣਾਉਂਦਾ ਰਿਹਾ ਕਿ ਕਿਸ ਤਰ੍ਹਾਂ ਉਸ ਨੇ $450 ਅਤੇ ਇੱਕ ਹਸੀਨ ਸੁਪਨੇ ਨਾਲ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ ਸੀ। ਉਸ ਨੇ ਅੱਗੇ ਦੱਸਿਆ ਕਿ ਲੋਕਾਂ ਨੇ ਉਸ ਦਾ ਮਜ਼ਾਕ ਉਡਾਇਆ, ਬਹੁਤ ਹੌਸਲਾ ਢਾਹਿਆ, ਪਰ ਉਸ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਕੰਮ ਦੀ ਸ਼ੁਰੂਆਤ ਵਿੱਚ ਉਸ ਨੂੰ 16-16 ਘੰਟੇ ਕੰਮ ਕਰਨਾ ਪੈਂਦਾ ਸੀ। ਨਾ ਕੋਈ ਛੁੱਟੀ, ਨਾ ਕੋਈ ਆਰਾਮ, ਕੇਵਲ ਕੰਮ ਹੀ ਕੰਮ। ਇਸੇ ਮਿਹਨਤ ਨਾਲ ਉਸ ਨੇ ਕਿਲ੍ਹਾ ਫਤਿਹ ਕਰ ਹੀ ਲਿਆ ਅਤੇ ਅੰਤ ਨੂੰ ਅੱਜ ਉਹ ਇਸ ਸਥਿਤੀ ਵਿੱਚ ਪਹੁੰਚ ਗਿਆ ਹੈ ਕਿ ਵਾਲ ਸਟਰੀਟ ਦੇ ਵੱਡੇ-ਵੱਡੇ ਐਗਜ਼ੀਕਿਊਟਿਵਜ਼ ਵੀ ਉਸ ਤੋਂ ਸਲਾਹ ਮਸ਼ਵਰਾ ਲੈਣ ਆਉਂਦੇ ਹਨ। ਉਹ ਆਪਣੇ ਬਾਰੇ ਦੱਸਦੇ ਹੋਏ ਬੜੇ ਮਾਣ ਮਹਿਸੂਸ ਕਰ ਰਿਹਾ ਸੀ। ਆਪਣੀ ਪੂਰੀ ਕਹਾਣੀ ਸੁਣਾਉਣ ਤੋਂ ਬਾਅਦ ਉਸਨੇ ਅੰਤ ਵਿੱਚ ਕਿਊਬੇਲਿਸ ਦੇ ਅਨੁਭਵ ਬਾਰੇ ਜਾਣਨਾ ਚਾਹਿਆ ਅਤੇ ਫਿਰ ਆਪਣੇ ਵਾਈਸ ਪ੍ਰੈਜ਼ੀਡੈਂਟ ਨੂੰ ਬੁਲਾ ਕੇ ਕਿਹਾ, "ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਅਜਿਹੇ ਹੀ ਵਿਅਕਤੀ ਦੀ ਭਾਲ ਸੀ।" ਮਿਸਟਰ ਕਿਊਬੇਲਸ ਨੂੰ ਸਫਲਤਾ ਕਿਸ ਲਈ ਮਿਲੀ ਸੀ? ਕਿਉਂਕਿ ਉਹਨਾਂ ਨੇ ਸੰਭਾਵਿਤ ਮਾਲਕ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਹਾਸਲ ਕਰਨ ਦਾ ਕਸ਼ਟ ਉਠਾਇਆ ਸੀ। ਉਸ ਨੇ ਸਾਹਮਣੇ ਵਾਲੇ ਦੀ ਸਫਲਤਾ ਵਿੱਚ ਉਸ ਦੇ ਕਾਰਜਾਂ ਵਿੱਚ ਰੁਚੀ ਦਿਖਾਈ ਸੀ। ਸੈਕਰਾਮੈਂਟੋ, ਕੈਲੀਫੋਰਨੀਆ ਦੇ ਰਾਏ ਜੀ ਬ੍ਰੈਡਲੇ ਦੀ ਸਮੱਸਿਆ ਇਸ ਤੋਂ ਉਲਟ ਸੀ। ਜਦੋਂ ਇੱਕ ਸੰਭਾਵਿਤ ਕਰਮਚਾਰੀ ਬ੍ਰੈਡਲੇ ਦੀ ਫਰਮ ਵਿੱਚ ਨੌਕਰੀ ਲਈ ਆਇਆ ਤਾਂ ਉਹਨਾਂ ਨੇ ਉਸ ਦੀ ਪੂਰੀ ਗੱਲ ਧਿਆਨ ਨਾਲ ਸੁਣੀ। ਰਾਏ ਨੇ ਸਾਡੀ ਕਲਾਸ ਵਿੱਚ ਦੱਸਿਆ, ਸਾਡੀ ਫਰਮ ਕੋਈ ਵੀ ਜ਼ਿਆਦਾ ਲਾਭ ਜਿਵੇਂ ਮੈਡੀਕਲ ਇੰਸ਼ੋਰੈਂਸ, ਪੈਨਸ਼ਨ ਜਾਂ ਬਾਹਰ ਆਉਣ ਜਾਣ ਦਾ ਖਰਚ ਨਹੀਂ ਉਠਾਉਂਦੀ ਸੀ, ਕਿਉਂਕਿ ਇਹ ਇੱਕ ਛੋਟੀ ਜਿਹੀ ਬ੍ਰੋਕਰੇਜ ਫਰਮ ਸੀ। ਅਸੀਂ ਆਪਣੇ ਸੰਭਾਵਿਤ ਗਾਹਕਾਂ ਨੂੰ ਲੀਡ ਵੀ ਉਪਲਬਧ ਨਹੀਂ ਕਰਵਾਉਂਦੇ ਸੀ, ਕਿਉਂਕਿ ਅਸੀਂ ਇਸ਼ਤਿਹਾਰ ਦੇਣ ਦਾ ਖਰਚਾ ਸਹਿਣ ਨਹੀਂ ਕਰ ਸਕਦੇ ਸੀ, ਜਿਵੇਂ ਕਿ ਸਾਡੇ ਦੂਜੇ ਵੱਡੇ ਵਿਰੋਧੀ ਕਰਦੇ ਸੀ। ਰਿਚਰਡ ਪਾਥਰ ਨਾਮਕ ਉਸ ਵਿਅਕਤੀ ਵਿੱਚ ਉਹ ਸਾਰੇ ਗੁਣ ਸੀ ਜੋ ਅਸੀਂ ਚਾਹੁੰਦੇ ਸੀ। ਮੇਰੇ ਸਹਾਇਕ ਨੇ ਇੰਟਰਵਿਊ ਦੌਰਾਨ ਉਸ ਨੂੰ ਸਾਡੇ ਕੰਮ ਸੰਬੰਧੀ ਸਾਰੀਆਂ ਸਕਾਰਾਤਮਕ ਗੱਲਾਂ ਸਮਝਾ ਦਿੱਤੀਆਂ। ਇਸ ਲਈ ਉਹ ਮੇਰੇ ਦਫ਼ਤਰ ਵਿੱਚ ਆਉਣ ਤੇ ਨਿਰਾਸ਼ ਜਿਹਾ ਲੱਗ ਰਿਹਾ ਸੀ। ਮੈਂ ਉਸ ਨੂੰ ਇਹ ਇੱਕ ਇਕਲੌਤਾ ਲਾਭ ਦੱਸ ਦਿੱਤਾ ਜੋ ਉਸ ਨੂੰ ਸਾਡੀ ਫਰਮ ਨਾਲ ਜੁੜਨ ਨਾਲ ਮਿਲਣ ਵਾਲਾ ਸੀ। ਸਾਡੀ ਫਰਮ ਦਾ ਉਹ ਇੱਕ ਸੁਤੰਤਰ ਕੰਟਰੈਕਟਰ ਬਣ ਸਕਦਾ ਸੀ ਅਤੇ ਇਸ ਤਰ੍ਹਾਂ ਉਹ ਇੱਕ ਸੈਲਫ ਇੰਪਲਾਇਡ ਸੀ। ਇੰਟਰਵਿਊ ਲਈ ਆਉਣ ਤੇ ਉਸ ਦੇ ਦਿਮਾਗ ਵਿੱਚ ਬਹੁਤ ਸਾਰੀਆਂ ਨਕਾਰਾਤਮਕ ਗੱਲਾਂ ਸੀ, ਪਰ ਜਿਵੇਂ-ਜਿਵੇਂ ਉਸ ਨੇ ਇਹਨਾਂ ਲਾਭਾਂ ਬਾਰੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਉਸ ਦੇ ਦਿਮਾਗ ਵਿੱਚੋਂ ਸਾਰੇ ਨਕਾਰਾਤਮਕ ਵਿਚਾਰ ਦੂਰ ਭੱਜਣ ਲੱਗੇ। ਲੱਗ ਰਿਹਾ ਸੀ ਜਿਵੇਂ ਉਹ ਖੁਦ ਨਾਲ ਗੱਲਾਂ ਕਰ ਰਿਹਾ ਸੀ ਅਤੇ ਮਨ ਹੀ ਮਨ ਕੁਝ ਸੋਚ ਰਿਹਾ ਸੀ। ਕਈ ਵਾਰ ਮੇਰੇ ਮਨ ਵਿੱਚ ਆਇਆ ਕਿ ਉਸ ਦੇ ਵਿਚਾਰਾਂ ਨੂੰ ਮੈਂ ਸਪਸ਼ਟ ਕਰ ਦਿਆਂ, ਪਰ ਮੈਂ ਸ਼ਾਂਤ ਰਿਹਾ। ਫਿਰ ਜਦੋਂ ਇੰਟਰਵਿਊ ਸਮਾਪਤ ਹੋ ਗਈ ਤਾਂ ਮੈਨੂੰ ਲੱਗਿਆ ਕਿ ਉਹ ਸਾਡੀ ਫਰਮ ਲਈ ਕੰਮ ਜ਼ਰੂਰ ਕਰਨਾ ਚਾਹੇਗਾ।
ਮੈਂ ਇੱਕ ਕਾਫੀ ਨਿਪੁੰਨ ਸਰੋਤਾ ਸੀ ਅਤੇ ਮੇਰੇ ਵਿੱਚ ਇੰਨੀ ਸਹਿਣਸ਼ੀਲਤਾ ਸੀ ਕਿ ਮੈਂ ਚੁੱਪ ਰਹਾਂ ਅਤੇ ਸਾਹਮਣੇ ਵਾਲੇ ਨੂੰ ਬੋਲਣ ਦਾ ਮੌਕਾ ਦਿਆਂ। ਇਸੇ ਲਈ ਮੈਂ ਉਸ ਨੂੰ ਹੀ ਬੋਲਣ ਦਾ ਜ਼ਿਆਦਾ ਮੌਕਾ ਦਿੱਤਾ। ਉਸ ਨੇ ਸਕਾਰਾਤਮਕ ਅਤੇ ਨਕਾਰਾਤਮਕ ਦੋਵਾਂ ਪੱਖਾਂ ਤੇ ਵਿਚਾਰ ਕਰਨ ਤੋਂ ਬਾਅਦ ਸਕਾਰਾਤਮਕ ਰਵੱਈਆ ਅਪਣਾਉਂਦੇ ਹੋਏ ਇਸ ਨੌਕਰੀ ਨੂੰ ਇੱਕ ਚੁਣੌਤੀ ਵਾਂਗ ਲਿਆ, ਪਰ ਅੱਜ ਉਹ ਸਾਡੀ ਫਰਮ ਦਾ ਸਭ ਤੋਂ ਵਧੀਆ ਪ੍ਰਤੀਨਿਧ ਬਣ ਚੁੱਕਿਆ। ਹੁਣ ਤਾਂ ਹਾਲਾਤ ਇਹ ਹੈ ਕਿ ਸਾਡੇ ਮਿੱਤਰ ਵੀ ਸਾਡੀਆਂ ਉਪਲਬਧੀਆਂ ਬਾਰੇ ਇੰਨਾ ਜ਼ਿਆਦਾ ਨਹੀਂ ਜਾਣਨਾ ਚਾਹੁੰਦੇ ਜਿੰਨਾ ਕਿ ਉਹ ਆਪਣੀਆਂ ਉਪਲਬਧੀਆਂ ਬਾਰੇ ਜਾਣਨਾ ਚਾਹੁੰਦੇ ਹਨ। ਪ੍ਰਸਿੱਧ ਫਰਾਂਸੀਸੀ ਦਾਰਸ਼ਨਿਕ ਲਾ ਰੋਸ਼ਫੂਕੋ ਨੇ ਕਿਹਾ ਸੀ, ਜੇਕਰ ਤੁਸੀਂ ਦੁਸ਼ਮਣ ਬਣਾਉਣਾ ਚਾਹੁੰਦੇ ਹੋ ਤਾਂ ਆਪਣੇ ਦੋਸਤਾਂ ਤੋਂ ਅੱਗੇ ਨਿਕਲ ਜਾਣਾ ਚਾਹੀਦਾ ਹੈ, ਪਰ ਜੇਕਰ ਤੁਸੀਂ ਦੋਸਤ ਬਣਾਉਣਾ ਚਾਹੁੰਦੇ ਹੋ ਤਾਂ ਆਪਣੇ ਦੋਸਤਾਂ ਨੂੰ ਆਪਣੇ ਤੋਂ ਅੱਗੇ ਨਿਕਲ ਜਾਣ ਦਾ ਮੌਕਾ ਦਿਓ। ਇਹ ਗੱਲ 100% ਸੱਚ ਹੈ, ਕਿਉਂਕਿ ਜੇਕਰ ਤੁਹਾਡੇ ਦੋਸਤ ਅੱਗੇ ਨਿਕਲ ਜਾਂਦੇ ਹਨ ਤਾਂ ਉਹ ਖੁਦ ਨੂੰ ਮਹੱਤਵਪੂਰਨ ਸਮਝਣ ਲੱਗਦੇ ਹਨ, ਫਿਰ ਈਰਖਾ ਦਾ ਤਾਂ ਸਵਾਲ ਹੀ ਨਹੀਂ ਉੱਠਦਾ। ਪਰ ਜਦੋਂ ਤੁਸੀਂ ਆਪਣੇ ਦੋਸਤਾਂ ਤੋਂ ਅੱਗੇ ਨਿਕਲ ਜਾਂਦੇ ਹੋ ਤਾਂ ਫਿਰ ਈਰਖਾ ਹੀ ਈਰਖਾ ਰਹਿ ਜਾਂਦੀ ਹੈ, ਹੋਰ ਕੁਝ ਵੀ ਨਹੀਂ। ਨਿਊਯਾਰਕ ਵਿੱਚ ਮਿਡਲਟਾਊਨ ਪਰਸਨਲ ਏਜੰਸੀ ਦੀ ਹੈਨਰੀਟਾ ਜੀ ਸਭ ਤੋਂ ਹਰਮਨ ਪਿਆਰੀ ਪਲੇਸਮੈਂਟ ਕਾਉਂਸਲਰ ਸੀ। ਪਰ ਪਹਿਲਾਂ ਅਜਿਹਾ ਨਹੀਂ ਸੀ। ਨੌਕਰੀ ਦੇ ਸ਼ੁਰੂਆਤੀ ਦਿਨਾਂ ਵਿੱਚ ਉਹਨਾਂ ਦੀ ਕਿਸੇ ਨਾਲ ਵੀ ਦੋਸਤੀ ਨਹੀਂ ਸੀ, ਉਹ ਵੀ ਇਸ ਲਈ ਕਿਉਂਕਿ ਉਹ ਹਮੇਸ਼ਾ ਆਪਣੀਆਂ ਉਪਲਬਧੀਆਂ ਦੀ ਫੜ ਮਾਰਦੀ ਰਹਿੰਦੀ ਸੀ। ਹੈਨਰੀ ਨੇ ਆਪਣਾ ਅਨੁਭਵ ਸਾਡੀ ਕਲਾਸ ਵਿੱਚ ਦੱਸਿਆ, ਮੈਨੂੰ ਆਪਣੇ ਆਪ ਤੇ ਅਤੇ ਆਪਣੇ ਕੰਮ ਤੇ ਬਹੁਤ ਮਾਣ ਸੀ ਕਿਉਂਕਿ ਮੈਂ ਆਪਣਾ ਕੰਮ ਪੂਰੇ ਦਿਲ ਨਾਲ ਕਰਦੀ ਸੀ। ਪਰ ਮੇਰੇ ਸਹਿਕਰਮੀਆਂ ਨੂੰ ਮੇਰੀਆਂ ਸਫਲਤਾਵਾਂ ਤੋਂ ਕੋਈ ਖੁਸ਼ੀ ਨਹੀਂ ਸੀ ਹੁੰਦੀ, ਬਲਕਿ ਉਹ ਤਾਂ ਬਹੁਤ ਚਿੜ ਜਾਂਦੇ ਸਨ। ਪਰ ਮੈਂ ਚਾਹੁੰਦੀ ਸੀ ਕਿ ਮੇਰੇ ਸਹਿਕਰਮੀ ਮੈਨੂੰ ਪਸੰਦ ਕਰਨ, ਮੈਨੂੰ ਸਰਾਹੁਣ। ਮੈਂ ਸੱਚਮੁੱਚ ਹੀ ਦੋਸਤ ਬਣਨਾ ਚਾਹੁੰਦੀ ਸੀ। ਫਿਰ ਇਸ ਕੋਰਸ ਵਿੱਚ ਦੱਸੇ ਗਏ ਸੁਝਾਵਾਂ ਨੂੰ ਮੰਨਦੇ ਹੋਏ ਮੈਂ ਆਪਣੇ ਬਾਰੇ ਗੱਲਾਂ ਕਰਨੀਆਂ ਬੰਦ ਕਰ ਦਿੱਤੀਆਂ। ਮੇਰੇ ਸਹਿਕਰਮੀ ਵੀ ਤਾਂ ਆਪਣੇ ਬਾਰੇ, ਆਪਣੀਆਂ ਉਪਲਬਧੀਆਂ ਬਾਰੇ ਦੱਸਣਾ ਚਾਹੁੰਦੇ ਸੀ। ਇਸ ਲਈ ਮੈਂ ਉਹਨਾਂ ਬਾਰੇ ਸੁਣਨ ਲੱਗਦੀ ਸੀ ਅਤੇ ਆਪਣੇ ਬਾਰੇ ਘੱਟ ਦੱਸਣ ਲੱਗਦੀ। ਹੁਣ ਜਦੋਂ ਵੀ ਅਸੀਂ ਵਿਹਲੇ ਸਮੇਂ ਵਿੱਚ ਬੈਠ ਕੇ ਗੱਲਬਾਤ ਕਰਦੇ ਤਾਂ ਮੈਂ ਆਪਣੇ ਸਹਿਕਰਮੀਆਂ ਨੂੰ ਪੁੱਛਦੀ ਹਾਂ ਕਿ ਉਹਨਾਂ ਦਾ ਅੱਜ ਦਾ ਦਿਨ ਕਿਵੇਂ ਬੀਤਿਆ, ਉਹਨਾਂ ਦੀਆਂ ਉਪਲਬਧੀਆਂ ਤੇ ਉਹਨਾਂ ਨੂੰ ਵਧਾਈ ਦਿੰਦੀ ਹਾਂ ਅਤੇ ਨਤੀਜੇ ਵਜੋਂ ਹੁਣ ਉਹ ਸਾਰੇ ਮੇਰੇ ਬਹੁਤ ਚੰਗੇ ਮਿੱਤਰ ਨੇ। ਸਿਧਾਂਤ 6, ਸਾਹਮਣੇ ਵਾਲੇ ਵਿਅਕਤੀ ਨੂੰ ਜ਼ਿਆਦਾ ਬੋਲਣ ਦਾ ਮੌਕਾ ਦਿਓ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।